ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਮਟਰਾਂ ਵਾਲੇ ਚੌਲ ਦੀ ਰੈਸਪੀ ਲੈ ਕੇ ਆਈ ਹਾਂ। ਅੱਜ ਅਸੀਂ ਕੁੱਕਰ ਦੇ ਵਿੱਚ ਤੁਹਾਨੂੰ ਚੌਲ ਬਣਾ ਕੇ ਦੱਸਾਂਗੇ ਕਿਸ ਤਰ੍ਹਾਂ ਕੁੱਕਰ ਦੇ ਵਿੱਚ ਜਿਹੜੇ ਚੌਲ ਹੈ ਖਿਲੇ ਖਿਲੇ ਬਣ ਕੇ ਤਿਆਰ ਹੁੰਦੇ ਨੇ। ਤੇ ਆਓ ਅਸੀਂ ਫਿਰ ਚੌਲਾਂ ਨੂੰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਇੱਥੇ ਡੇਢ ਗਲਾਸ ਚੌਲਾਂ ਦਾ ਲੈ ਲਿਆ ਹੈ। ਚੌਲਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਹੈ। ਧੋਣ ਤੋਂ ਬਾਅਦ ਅਸੀਂ ਚੌਲਾਂ ਨੂੰ ਭਿੱਜਣੇ ਪਾ ਕੇ ਰੱਖਾਂਗੇ ਥੋੜ੍ਹੀ ਦੇਰ ਦੇ ਲਈ। ਇਹ ਵਾਲਾ ਮੈਂ ਡੇਢ ਗਲਾਸ ਚੌਲਾਂ ਦਾ ਲੈ ਲਿਆ ਹੈ, ਇਹਨਾਂ ਨੂੰ ਅਸੀਂ ਭਿੱਜਣੇ ਪਾ ਕੇ ਰੱਖ ਦਿੱਤਾ ਹੈ। ਜਦੋਂ ਵੀ ਅਸੀਂ ਚੌਲ ਭਿੱਜਣੇ ਪਾ ਕੇ ਬਣਾਉਂਦੇ ਹਾਂ ਤੇ ਜਿਹੜੇ ਚੌਲ ਹੈ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ। ਇੱਥੇ ਮੈਂ ਬਾਸਮਤੀ ਦੇ ਚੌਲ ਲਏ ਨੇ ਤੇ ਜਿੰਨੀ ਦੇਰ ਤੱਕ ਚੌਲ ਭਿੱਜ ਕੇ ਤਿਆਰ ਹੁੰਦੇ ਨੇ ਤੇ ਅਸੀਂ ਜਿਹੜਾ ਤੜਕਾ ਤਿਆਰ ਕਰਦੇ ਹਾਂ, ਇੱਧਰ ਅਸੀਂ ਗੈਸ ਦੇ ਉੱਤੇ ਕੁੱਕਰ ਰੱਖ ਦੇਵਾਂਗੇ ਤੇ ਅਸੀਂ ਜਿਹੜੇ ਚੌਲ ਹੈਗੇ ਆ ਇਹ ਦੇਸੀ ਘਿਓ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਇੱਕ ਕੜਛੀ ਦੇ ਕਰੀਬ ਅਸੀਂ ਕੁੱਕਰ ਦੇ ਵਿੱਚ ਪਾ ਦੇਵਾਂਗੇ ਦੇਸੀ ਘਿਓ ਤੇ ਘਿਓ ਨੂੰ ਅਸੀਂ ਕਰ ਲਵਾਂਗੇ ਗਰਮ। ਘਿਓ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਪਾਵਾਂਗੇ ਹੁਣ ਥੋੜ੍ਹੇ ਜਿਹੇ ਸਾਬਤੇ ਮਸਾਲੇ। ਤਿੰਨ ਕੁ ਅਸੀਂ ਤੇਜ ਪੱਤੇ ਪਾ ਦੇਵਾਂਗੇ, ਤਿੰਨ ਕੁ ਮੋਟੀਆਂ ਇਲਾਇਚੀਆਂ। ਮੋਟੀਆਂ ਇਲਾਇਚੀ ਨੂੰ ਅਸੀਂ ਖੋਲ੍ਹ ਲਿਆ ਹੈ। ਇੱਕ ਚਮਚ ਭਰ ਕੇ ਜੀਰੇ ਦਾ ਪਾ ਦੇਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਜਦੋਂ ਸਾਡੇ ਸਾਬਤੇ ਮਸਾਲੇ ਭੁੱਜ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਦੋ ਲੰਬੇ ਲੰਬੇ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਜਿੰਨੀਆਂ ਜ਼ਿਆਦਾ ਆਪਾਂ ਸਬਜ਼ੀਆਂ ਚੌਲਾਂ ਦੇ ਵਿੱਚ ਪਾਵਾਂਗੇ, ਚੌਲ ਓਨੇ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਣਗੇ। ਇੱਥੇ ਆਪਾਂ ਦੋ ਪਿਆਜ਼ ਲਏ ਨੇ। ਆਪਾਂ ਪੂਰੀ ਤਰ੍ਹਾਂ ਨਹੀਂ ਪਕਾਉਣਾ ਹੈ, ਹਲਕੇ ਜਿਹੇ ਆਪਾਂ ਪਕਾਣੇ ਆ, ਮੀਨਸ ਕਿ ਆਪਾਂ ਪੰਜਾਹ ਕੁ ਪਰਸੈਂਟ ਤੱਕ ਹੀ ਪਕਾਣੇ ਹੈ। ਪਿਆਜ਼ ਜਦੋਂ ਸਾਡੇ ਹਲਕੇ ਜਿਹੇ ਪੱਕ ਜਾਣਗੇ, ਫਿਰ ਅਸੀਂ ਇਹਦੇ ਵਿੱਚ ਆਪਣੀਆਂ ਬਾਕੀ ਦੀਆਂ ਸਬਜ਼ੀਆਂ ਪਾ ਦੇਵਾਂਗੇ। ਪਰ ਜਿਹੜੇ ਸਾਬਤੇ ਮਸਾਲੇ ਆ ਇਹਦੇ ਵਿੱਚ ਤੁਸੀਂ ਜ਼ਰੂਰ ਪਾਇਓ, ਚੌਲ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਅਸੀਂ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਪਾ ਦਾਂਗੇ, ਦੋ ਅਸੀਂ ਆਲੂ ਲਏ ਨੇ, ਨਾਲ ਅਸੀਂ ਦੋ ਹੀ ਟਮਾਟਰ ਪਾਵਾਂਗੇ ਕੱਟੇ ਹੋਏ ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇੱਕ ਜਿਹੜੀ ਕੌਲੀ ਹੈਗੀ ਆਪਾਂ ਛੋਟੀ ਹਰੇ ਮਟਰਾਂ ਦੀ ਲਈ ਹੈ, ਹਰੇ ਮਟਰ ਅਸੀਂ ਪਾ ਦਿੰਦੇ ਹਾਂ ਹੁਣ ਇਹਦੇ ਵਿੱਚ ਤੇ ਇਹਨਾਂ ਨੂੰ ਥੋੜ੍ਹੀ ਦੇਰ ਅਸੀਂ ਪਕਾ ਲੈਂਦੇ ਹਾਂ। ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਨਮਕ। ਜਿਹੜਾ ਇੱਥੇ ਅਸੀਂ ਨਮਕ ਪਾਣਾ ਹੈ ਉਹ ਅਸੀਂ ਡੇਢ ਚਮਚ ਦੇ ਕਰੀਬ ਪਾਵਾਂਗੇ। ਜੇ ਆਪਾਂ ਡੇਢ ਚਮਚ ਚੌਲਾਂ ਦਾ ਲਿਆ ਹੈ ਤੇ ਜਿਹੜੇ ਨਮਕ ਹੈ ਉਹ ਵੀ ਆਪਾਂ ਡੇਢ ਚਮਚ ਹੀ ਪਾਵਾਂਗੇ ਭਰ ਕੇ, ਠੀਕ ਹੈ। ਨਾਲ ਅਸੀਂ ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਪਾ ਦੇਵਾਂਗੇ, ਗਰਮ ਮਸਾਲਾ ਪਾ ਦੇਵਾਂਗੇ, ਹੋਰ ਅਸੀਂ ਇਹਦੇ ਵਿੱਚ ਕੁਛ ਨਹੀਂ ਪਾਣਾ ਹੈ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਹਲਦੀ ਵਗੈਰਾ ਅਸੀਂ ਨਹੀਂ ਪਾਣੀ ਹੈ। ਸਬਜ਼ੀਆਂ ਜਿਹੜੀਆਂ ਸਾਡੀਆਂ ਸਾਰੀਆਂ ਭੁੱਜ ਹੋ ਚੁੱਕੀਆਂ ਹੈ ਤੇ ਹੁਣ ਜਿਹੜੇ ਆਪਾਂ ਚੌਲ ਭਿੱਜਣੇ ਪਾ ਕੇ ਰੱਖੇ ਹੋਏ ਹੈ ਉਹਨਾਂ ਨੂੰ ਅਸੀਂ ਪਾ ਦਿੰਦੇ ਹਾਂ ਕੁੱਕਰ ਦੇ ਵਿੱਚ। ਚੌਲ ਪਾਉਣ ਤੋਂ ਬਾਅਦ ਚੌਲਾਂ ਨੂੰ ਆਪਾਂ ਥੋੜ੍ਹੀ ਦੇਰ ਪਹਿਲਾਂ ਮਸਾਲੇ ਦੇ ਵਿੱਚ ਇਸ ਤਰ੍ਹਾਂ ਭੁੰਨਾਂਗੇ। ਪਾਣੀ ਹਲੇ ਅਸੀਂ ਨਹੀਂ ਪਾਣਾ ਹੈ, ਥੋੜ੍ਹੀ ਦੇਰ ਆਪਾਂ ਇੱਦਾਂ ਮਿਕਸ ਕਰਦੇ ਰਹਾਂਗੇ। ਥੋੜ੍ਹੀ ਦੇਰ ਬਾਅਦ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ। ਇੱਥੇ ਅਸੀਂ ਜਿੱਦਾਂ ਡੇਢ ਗਲਾਸ ਚੌਲਾਂ ਦਾ ਲਿਆ ਸੀਗਾ ਤੇ ਅਸੀਂ ਦੋ ਗਲਾਸ ਪਾਣੀ ਦੇ ਪਾਵਾਂਗੇ, ਕਿਉਂਕਿ ਅਸੀਂ ਚੌਲ ਪਹਿਲਾਂ ਭਿੱਜਣੇ ਪਾ ਕੇ ਵੀ ਰੱਖੇ ਸੀ। ਇੱਕ ਗਲਾਸ ਪਾ ਦਿੱਤਾ ਹੈ, ਇੱਕ ਗਲਾਸ ਅਸੀਂ ਪਾਣੀ ਦਾ ਹੋਰ ਪਾ ਦੇਵਾਂਗੇ ਭਰ ਕੇ। ਦੋ ਗਲਾਸ ਪਾਣੀ ਦੇ ਹੋ ਚੁੱਕੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਡੇਢ ਗਲਾਸ ਚੌਲਾਂ ਦੇ ਵਿੱਚ ਅਸੀਂ ਦੋ ਗਲਾਸ ਪਾਣੀ ਦੇ ਪਾਏ ਆ, ਮੈਂ ਤੁਹਾਨੂੰ ਫੇਰ ਦੱਸਦਾ। ਹੁਣ ਅਸੀਂ ਕੁੱਕਰ ਨੂੰ ਕਰ ਦਿੰਦੇ ਹਾਂ ਬੰਦ।
ਗੈਸ ਆਪਾਂ ਮੀਡੀਅਮ ਜਿਹਾ ਰੱਖ ਦੇਵਾਂਗੇ, ਬਹੁਤਾ ਤੇਜ਼ ਨਹੀਂ ਰੱਖਾਂਗੇ। ਇੱਕ ਸੀਟੀ ਆਉਣ ਤੇ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਦੇਖੋ, ਇੱਕ ਸੀਟੀ ਆ ਚੁੱਕੀ ਹੈ। ਸੀਟੀ ਨੂੰ ਥੱਲੇ ਨੂੰ ਕਰਕੇ ਗੈਸ ਆਪਾਂ ਕਰ ਦੇਵਾਂਗੇ ਬੰਦ। ਜਦੋਂ ਭਾਫ ਸਾਰੀ ਨਿਕਲ ਜਾਏਗੀ, ਫਿਰ ਅਸੀਂ ਕੁੱਕਰ ਨੂੰ ਖੋਲ ਕੇ ਵੇਖ ਲਵਾਂਗੇ। ਲੋ, ਜਿਹੜੇ ਇੱਧਰ ਸਾਡੇ ਚੌਲ ਹੈਗੇ ਆ ਬਣ ਕੇ ਤਿਆਰ ਹੋ ਚੁੱਕੇ ਨੇ ਤੇ ਹੁਣ ਇੱਕ ਵਾਰ ਅਸੀਂ ਪੋਲੇ ਪੋਲੇ ਹੱਥਾਂ ਦੇ ਨਾਲ ਜਿਹੜੀ ਕੜਛੀ ਮਾਰ ਲੈਂਦੇ ਹਾਂ। ਦੇਖੋ, ਇੱਧਰ ਜਿਹੜੇ ਸਾਡੇ ਚੌਲ ਹੈ ਕਿੰਨੇ ਜ਼ਿਆਦਾ ਸੋਹਣੇ ਖਿਲੇ ਖਿਲੇ ਬਣ ਕੇ ਤਿਆਰ ਹੋਏ ਨੇ। ਚੌਲ ਬਣ ਕੇ ਤਿਆਰ ਹੈ। ਤੁਸੀਂ ਗਰਮ ਗਰਮ ਚੌਲਾਂ ਨੂੰ ਠੰਡੇ ਠੰਡੇ ਦਹੀਂ ਦੇ ਨਾਲ ਖਾਓ, ਜੇ ਦਹੀਂ ਨਹੀਂ ਹੈਗਾ ਤੇ ਮਲਾਈ ਦੇ ਨਾਲ ਖਾਓ, ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵਾਲੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।